ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੰਮੀ ਆਏ ਨੂਰਪੁਰ ਤੋਂ, ਵੀਰੇ ਹੁਣੀ ਆਏ ਨੇਗੇ ਚੱਕ ਭਾਈਏ ਤੋਂ, ਤੇ ਉਹ ਭੈਣ ਖੜੀ ਆ। ਬਾਕੀ ਅੰਦਰ ਚੱਲ ਕੇ ਮਿਲਾਉਣੇ ਆ। ਦੋ ਅੰਬ ਦੇ ਬੂਟੇ ਪੱਟੇ ਸੀ, ਮੈਂ ਕਿਹਾ ਅੱਜ ਇਹਨਾਂ ਤੋਂ ਲਵਾਉਣੇ ਆਇਆ ਤੋਂ, ਮੈਂ ਹੁਣੀ ਪੱਟ ਕੇ ਰੱਖੇ ਸੀਗੇ। ਆਜੋ ਇੱਥੇ ਹੀ ਲਾਉਣਾ। ਮੈਂ ਕਿਹਾ ਬੂਟੇ ਲਵਾ ਦਈਏ, ਸਾਉਣ ਦਾ ਮਹੀਨਾ ਛੇਤੀ ਚੱਲ ਪੈਣਗੇ ਮੀਂਹ ਪੈਣ ਨਾਲ। ਹੁਣ ਇੱਕ ਮੀਂਹ ਵੀ ਚੰਗੇ ਪਈ ਜਾਂਦੇ ਆ ਹਨਾ।
ਨਹੀਂ ਬਹੁਤ ਪਈ ਆ।
ਤੇ ਪਾਣੀ ਲਿਆ ਓਏ ਮਹਾਵੀਰ, ਆ ਰੱਖਿਆ ਅੰਦਰ, ਨਾਲੇ ਪਾਣੀ ਲੈ ਗਿਆ ਤੇ ਹੱਥ ਭਾਵੀ, ਨਾਲੇ ਪਾਣੀ ਵੱਧ ਲਿਆਈ ਥੋੜਾ ਜਿਹਾ। ਆਹ ਲਾਇਆ ਸੀ ਪਹਿਲਾਂ ਅਸੀਂ ਇਹ ਉਹ ਇਹ ਜਿਹਨੂੰ ਝਾਂਜਣਾ ਕਹਿੰਦੇ ਆ, ਇਹ ਟਾਹਣੀ ਹੋ ਜਾਂਦੀ ਹੁੰਦੀ ਆ।
ਇਹ ਕੀ? ਇਹ ਤਾਂ ਹੋਇਆ ਤਾਂ ਵਧੀਆ ਚੀਜ਼ ਆ।
ਪਰ ਇਹ ਜਦੋਂ ਨਾ ਘਾਹ ਘਾਹ ਕੱਟਣ ਵਾਲਾ ਏ, ਉਹ ਕਿਤੇ ਉਹਨਾਂ ਨੇ ਦੇਖਿਆ ਨਹੀਂਗਾ ਵੀ ਉਹੀ ਖੜਾ ਇਹ ਤਾਂ। ਇਹ ਜੋ ਨਿਕਲਿਆ ਸੀ, ਲਗਰਾਂ ਜਿਹੀਆਂ ਨਿਕਲੀਆਂ ਸੀ ਪਹਿਲਾਂ।
ਠੀਕ।
ਤੇ ਉਹ ਕੰਮ ਕਰਕੇ ਉਹਨੇ ਜੀ ਇਹਦਾ ਦੋ ਮਿੰਟ 'ਚ ਤਾਂ ਕੰਮ ਹੋ ਜਾਂਦਾ ਇਹਦਾ। ਹਲੇ ਤਾਂ ਜੜ ਲੱਗੀ ਨਹੀਂ ਸੀ ਨਾ ਪੂਰੀ। ਬਹੁਤ ਹਨਾ।
ਬਹੁਤ ਬਹੁਤ ਇਹ ਤਾਂ ਹੁਣ ਇੱਥੇ ਚੱਲ ਪੈਣੀ ਆ ਤਾਂ।
ਹੂੰ ਇੱਧਰ ਅੰਬ ਬਹੁਤ ਹੁੰਦੇ ਆ ਵੀ ਸਾਡੇ ਕੰਨੀ।
ਇਹ ਬ- ਮਿੱਟੀ ਲਾਲ ਆ ਨਾ।
ਹੂੰ। ਅੰਬ ਅੰਬ ਤਾਂ ਇੰਨੇ ਹੁੰਦੇ ਨਾ ਵੀ ਆਹ ਦੇਖੋ ਸਾਡੇ ਬੂਟੇ ਆਲੇ ਦੁਆਲੇ ਗੁਆਂਢੀ ਨਹੀਂ ਮੁੱਕਣ ਦਿੰਦੇ ਹੈਗੇ, ਫਰਿੱਜ ਸਾਡਾ ਭਰੀ ਰੱਖਦੇ ਹੈਗੇ।
ਬੱਲੋ ਮਾ।
ਮਾੜਾ ਮੋਟਾ ਨੀਂਦ ਉਹ ਕਰਦੀ ਆ ਤਾਂ ਇਹ ਪਾਣੀ ਨਾਲ ਤਾਈਓ ਰੱਖਿਆ ਹੁੰਦਾ, ਪਾਣੀ ਪੂਣੀ ਪੀ ਲਾ, ਬਾਕੀ ਦਾ ਛਿੱਟੇ ਮਾਰ ਲਾ ਮੂੰਹ ਤੇ।
ਕੰਮ ਵਾਲਿਆਂ ਤੋਂ ਕੰਮ
ਰਜਿੰਦਰ ਨੇ ਪਕੌੜੇ ਬਣਾਏ ਸੀ ਅੱਜ, ਬ੍ਰੈਡ ਪਕੌੜੇ, ਤੇ ਆਹ ਪਾਲਕ ਵਾਲੇ, ਪਾਲਕ ਵਾਲੇ ਅੱਜ।
ਅੱਜ ਭਰਾ ਭਰਾ ਭਰਜਾਈ ਆਈ ਸੀ ਮੇਰੇ ਤਾਂ ਬਣਾਈ ਸੀ।
ਅੱਧੇ ਘਰ ਨੂੰ ਆਪ ਠੰਡੇ ਹੋਏ।
ਪੂਰੇ ਸਾਲ ਬਾਅਦ ਆਏ ਆ ਇਹ।
ਇਹ ਤਾਂ ਆਉਂਦੇ ਹੀ ਨਹੀਂ, ਆਉਂਦੇ ਹੀ ਨਹੀਂ, ਆਉਂਦੇ ਹੀ ਨਹੀਂ। ਆਉਣਗੇ, ਆਵਾਂਗੇ, ਆਵਾਂਗੇ, ਆਵਾਂਗੇ।
ਪਿਛਲੀ ਵਾਰ ਆਉਣਾ ਸੀ, ਪਿਛਲੀ ਵਾਰ ਆਪਾਂ ਉੱਥੇ ਮਿਲੇ ਸੀ।
ਹਾਂ।
ਪੂਰੇ ਜਿੱਦੇ ਆਉਣਾ ਸੀ ਉਦੋਂ ਤੁਸੀਂ
ਇਹ ਸਾਲ ਲੰਘ ਗਿਆ ਨਾ।
ਹੋਰ ਪਤਾ ਹੀ ਨੀ ਲੱਗਦਾ ਟਾਈਮ ਦਾ। ਸਾਲ ਤਾਂ ਚੜ੍ਹਦਾ ਕਦੋਂ, ਜਾਂਦਾ ਕਦੋਂ, ਪਤਾ ਹੀ ਨਹੀਂ ਲੱਗਦਾ।
ਬਹਿੰਦੇ ਆ ਜਾਂਦਾ ਸਾਲ।
ਇੱਕ ਦਿਨ, ਹਫਤਾ, ਮਹੀਨਾ, ਸਾਲ।
ਚੱਲੀ ਜਾਂਦਾ ਕੰਮ।
ਵੀਰੇ ਲੰਘਣ ਦੋ ਪਹਿਲਾਂ।
ਹੈ ਉਹ ਉਹ ਖੋਲ ਦੋ ਜਿਹਦੇ ਉਹ ਸਬਜ਼ੀ ਪਈ ਆ।
ਹਾਂ ਹਾਂ ਬਾਈ ਇੱਧਰ।
ਕੌਣ ਵਾਲੇ?
ਹਾਂ ਨਹੀਂ।
ਕੋਈ ਨਾ।
ਤਾਂ ਮਾੜੀ ਜੀ ਕੋਈ।
ਵੀਰੇ ਨੇ ਤਾਂ ਵਿਚਾਰੇ ਨੇ ਪਕੌੜੇ ਦੇ ਕੇ
ਆਪਾਂ ਤਾਂ ਪਕੌੜੇ ਹੀ ਬਾਹਲੇ ਖਾਧੇ ਆ। ਪਕੌੜੇ ਤਿੰਨ ਤਾਂ ਬ੍ਰੈਡ ਵਾਲੇ ਖਾ ਗਿਆ ਮੈਂ, ਫਿਰ ਦੂਜੇ ਖਾ ਗਿਆ ਪਾਲਕ ਵਾਲੇ। ਹੁੰਦੇ ਵੀ ਹੈਵੀ ਆ ਫਿਰ ਇਹ। ਬਾਜ਼ਾਰ ਵਾਲੇ ਹਾਲੇ ਹਲਕੇ ਹੀ ਹੁੰਦੇ ਹੈਗੇ।
ਇਹ ਜ਼ਿਆਦਾ ਉਹ ਭਰ ਕੇ ਬਣਾਈ ਸੀ।
ਹਾਂ, ਉਹ ਤਾਂ ਉਹੀ ਹੁੰਦੇ ਆ, ਆਪਣੇ ਵਧੀਆ ਭਰੇ ਹੁੰਦੇ ਨਾ ਵਿੱਚੋਂ।
ਅੱਛਾ ਆਹ ਸਲਾਦ।
ਕੀ?
ਇਹ ਦਾਲ ਨਹੀਂ ਪਾਉਣੀ? ਦਾਲ ਆਹ ਪਨੀਰ ਨੂੰ ਨਹੀਂ ਪਾਇਆ ਤੁਸੀਂ?
ਕੋਈ ਸਲਾਦ
ਪਾਉਣਾ ਪਾਉਣਾ, ਸਭ ਖਵਾਉਂ, ਚਿੰਤਾ ਨਾ ਕਰ।
ਆ ਦੇ ਦੇ ਪਿਆਜ਼ ਦੇ ਦੇ ਪੁੱਤ, ਉਹ ਖਾਣੀਆਂ ਬਸ।
ਉਹ ਫਿਕਰ ਹੋਈ ਪਈ ਆ ਉਧਰੋਂ ਵੀ ਕਿਤੇ ਪਨੀਰ ਨਾ ਦੇਣ।
ਫੇਰ ਲੈਣਾ ਕਿਉਂ?
ਬੋਲਣਾ ਇਹਨੇ ਕਦੇ ਕਦੇ ਆ, ਸ਼ਾਮ ਜਿਹੇ ਨੂੰ ਪੱਕਾ ਬੋਲਣਾ। ਆ ਲਓ ਰੋਟੀ, ਬੈਠ ਮੈਂ ਕਰੂੰਗਾ ਆ ਰੋਟੀ। ਸੰਗ ਦਾ ਹੈ, ਸੰਗ ਦਾ
ਸੰਗ।
ਵੇਖਾ ਲਓ।
ਉਹ ਥੋੜਾ ਵੀ ਪਿਓ ਲੈ।
ਬੀਬੀ ਨੂੰ ਦੇਣਾ ਸੀ।
ਮੈਨੂੰ ਭਰਿਆ ਦੋ।
ਵਧੀਆ ਬਣਿਆ ਹੈ। ਉਹਦੇ ਅੰਦਰ ਹੋਣ ਲੱਗਿਆ ਰੋਟੀ ਖਾਣ। ਘੱਟ ਖਾਈ ਰੋਟੀਆਂ, ਹੋਰ ਆ ਵੀ ਖਾਣਾ। ਠੀਕ ਆ। ਉਹ ਪਾਇਆ ਹੀ ਨਹੀਂ ਹੈਗਾ ਦਾਲ ਪਨੀਰ ਕੁਝ ਵੀ ਨਹੀਂ ਰੱਖਿਆ। ਮੈਂ ਤਾਂ ਆਪ ਨਹੀਂ ਪਨੀਰ ਖਾਧਾ, ਦਾਲ ਵੀ ਨਹੀਂ ਖਾਧੀ, ਮੈਂ ਵੀ ਸਬਜ਼ੀ ਨਾਲ ਹੀ ਖਾਧੀ ਹੈ ਇਕੱਲੀ। ਚੱਕੋ ਕਸਟਰਡ।
ਬੜਾ ਕੁਛ ਹੈ।
ਵਾਲਾ ਵਾਲਾ ਹੋ ਜਾ ਫਿਰ, ਰਹਿਣ ਦੋ, ਹੋਰ ਕੀ ਆ।
ਸਾਡੇ ਉਹ ਨਹੀਂ ਖਾਂਦੇ, ਸਾਡੇ ਖਾਂਦੇ ਪੀਜ਼ਾ ਬਰਗਰਾਂ ਨੂੰ ਪੈਂਦੇ ਆ, ਉਹ ਨਹੀਂ ਖਾਂਦਾ ਕੁਛ।
ਨਹੀਂ, ਇਹ ਸੁਖਮਨ ਨੂੰ ਤਾਂ ਬਾਹਲੀ ਦੀਦੀ ਇਹ ਚੀਜ਼ਾਂ ਦੀ
ਬਨਾਨਾ ਸ਼ੇਕ ਜੇ ਬਣਾ ਲਈ, ਕਹੂਗਾ ਪਣ ਦੋ ਇਹਨੂੰ, ਪਣ ਕੇ ਵਿੱਚ ਕੀ ਹੈ? ਮੈਂ ਕਿਹਾ ਉਹਦੇ।
ਅੱਛਾ, ਆ ਸੁਖਮਨ ਨੂੰ ਤਾਂ ਜੇ ਦੀਦੀ ਮੈਥੋਂ ਨਾ ਬਣੀ ਕਿਤੇ ਵੀ ਜ਼ਿਆਦਾ ਮੈਨੂੰ ਅੱਜ ਥੱਕ ਜਾਵਾਂ, ਇਹ ਤਾਂ ਸ਼ੇਕ ਤਾਂ ਫਿਰ ਇਹਨੇ ਆਪ ਰਾਤ ਨੂੰ
ਬਣਾ ਲੈਣਾ, ਬਣਾ ਕੇ ਪੀ ਲੈਣਾ ਹੈ।
ਹੂੰ।
ਤਾਂ ਇਸ ਲਈ ਗੋਠਿਆ ਪਿਆ ਵਧੀਆ।
ਉਹ ਵਧੀਆ ਚੀਜ਼ ਆ।
ਬੰਦਾ ਹਾਂ।
ਮਗਰ ਨਾਲੇ ਬਹਾਨੇ।
ਇਹ ਕੱਲਾ ਹੋਵੇ ਦੀਦੀ, ਇਹਨੇ ਚੰਗਾ ਚੋਸਾ ਖਾਣਾ, ਜਿਵੇਂ ਫਿਰ ਇਹਨੇ ਚਾਹ ਨਹੀਂ ਪੀਣੀ, ਦੁੱਧ 'ਚ ਪੱਤੀ ਜਾਂ ਕੌਫੀ, ਇਹਨੇ ਫਿਰ ਐਵੇਂ ਬਣਾਉਣੀ ਆ ਕੱਲੇ ਨੇ।
ਪਕੌੜੇ ਬਣਾ ਲੈਣੇ ਇਕੱਲੇ, ਮਿੰਟ ਮਾਰਨੇ।
ਆਮਲੇਟ ਬਣਾ ਲਿਆ ਜਿਵੇਂ ਵੀ, ਅੰਡਾ ਉਂਡਾ ਖਾ ਲੈਂਦਾ ਇਹਨੂੰ।
ਖਾਣ ਪੀਣ ਦਾ ਨਹੀਂ ਕੋਈ।
ਘਰ ਦੀਆਂ ਚੀਜ਼ਾਂ ਤਾਂ ਵਧੀਆ, ਬਾਹਰਲੇ ਖਾਣੇ ਨਾਲੋਂ।
ਸਵੇਰ ਨੂੰ ਚਾਹ ਨਹੀਂ ਦੀਦੀ ਸਾਥੋਂ ਫਿੱਕ ਕੀਤੀ ਜਾਂਦੀ।
ਹਾਂ।
ਪੀਨੇ ਅਸੀਂ ਇੱਕ ਟਾਈਮ ਹੀ ਆ, ਜਿਵੇਂ ਧਾਰਾਂ ਧੂਰਾਂ ਚੋ ਕੇ।
ਪੀਣੀ ਵੀ ਕਰਦਾ ਕਰਤਾ ਰਾਤ ਨੂੰ ਚੋ ਕੇ ਦੂਜਾ ਕੰਮ ਕਰਦਾ ਕਰਕੇ ਨਿਬੇੜ ਕੇ ਹੁਣ ਬਹਿਣਾ ਦੋ ਮਿੰਟ ਫੇਰ ਪੀਣੀ।
ਫਿਰ ਉਦੋਂ ਫਿਰ ਉਦੋਂ
ਆਏ ਨੀ।
ਤਾਂ ਆਪਣਾ ਹੀ ਰਹਿੰਦੀ, ਜਵਾਕ ਹੀ ਗੰਦੀ ਕਰ ਦਿੰਦੇ ਆ।
ਹੁਣ ਤਾਂ ਜਵਾਕ ਕਿੱਥੇ ਆ, ਸਿਆਣੇ ਆ।
ਹੂੰ, ਜਿਹੜੇ ਵੱਡੇ ਹੁੰਦੇ ਆ ਉਹਨਾਂ ਦਾ ਵੱਧ ਹੁੰਦੇ ਆ।
ਇਹ ਚੱਪਲਾਂ ਹੀ ਨਹੀਂ ਪਾਉਂਦੇ, ਐਂ ਤੁਰੇ ਫਿਰਦੇ ਆ।
ਕੁਛ ਹੁੰਦਾ ਹੀ ਨਹੀਂ ਵੀਰੇ ਇੱਥੇ, ਨਹੀਂ ਪਤਾ ਰੇਹ ਪਾਉਣ ਵਾਲਾ।
ਇਹ ਮਿੱਟੀ ਦਾ ਹੋਊ, ਇਹ ਮਿੱਟੀ ਚੈੱਕ।
ਆਪਾਂ ਤਾਂ ਉਹ ਲਾਇਆ, ਉਹ ਨਹੀਂ ਲੱਗੇ।
ਮਿੱਟੀ ਚੈੱਕ ਕਰਾਈ ਸੀ ਇੱਥੇ, ਉਹ ਹੈਗਾ ਖੇਤੀਬਾੜੀ ਸੈਂਟਰ, ਕ੍ਰਿਸ਼ੀ ਵਿਗਿਆਨ ਕੇਂਦਰ।
ਹਾਂ ਹਾਂ।
ਉਹ ਕਹਿੰਦੇ ਠੀਕ ਆ, ਕਹਿੰਦੇ ਮਿੱਟੀ 'ਚ ਕੋਈ ਕਮੀ ਨਹੀਂ, ਕੁਝ ਨਹੀਂ ਹੁੰਦਾ ਹੈਗਾ।
ਹੁਣ ਹੜ ਕੇ ਸਟਾਰਟ ਕੇ ਬੀਜਣ ਮਾਰਾ।
ਸਿਉਂਖ ਹੀ ਖਾ ਜਾਂਦੀ ਆ, ਸਿਉਂਖ ਜੀ ਬਹੁਤ ਆ ਇੱਥੇ ਥੱਲੇ। ਜਾਂ ਇੱਕੋ ਜੀ ਐਡਾ ਕੁ ਕੀੜਾ ਆ, ਉਹਨੇ ਵਿੱਚ ਗੇੜਾ ਕੱਢ ਦੇਣਾ ਜਾਂ ਕੋਈ ਬੀਜ ਉਹ ਲੈਣਾ ਹੀ ਬਣਾ ਹੁੰਦਾ ਵਿੱਚ।
ਸਾਰੇ ਪੱਟ ਦਿੰਦਾ।
ਉਹ ਮਿੱਟੀ ਉੱਠ ਖੜ ਜੇ ਤਾਂ।
ਹਾਂ।
ਦਰਖਤ ਜ਼ਿਆਦਾ ਕਰਕੇ ਨਾ ਹੋਵੇ।
ਹੂੰ, ਇਹ ਵੀ ਹੋ।
ਇਹ ਵੀ ਹੋ
ਧੁੱਪ ਨਹੀਂ ਲੱਗਦੀ ਹੈਗੀ ਇਹਦੀ ਜਗ੍ਹਾ ਨੂੰ।
ਚਲੋ ਬਹੁਤ ਹੋ ਗਿਆ।
ਚਲੋ ਵੀ।
ਚਲ ਪੁੱਤ।
ਚੱਲ ਬੀਬੀ ਉੱਠ, ਰਹਿਣਾ।
ਨਹੀਂ ਨਹੀਂ, ਚਲੋ ਪੁੱਤ, ਰਹਿਣਾ ਕਿੱਥੇ ਆ?
ਰਹਿ ਪੋ ਦੋ ਦਿਨ, ਅਸੀਂ ਛੱਡ ਆਵਾਂਗੇ।
ਨਹੀਂ। ਨਹੀਂ ਨਹੀਂ।
ਅਗਲੇ ਮਹੀਨੇ।
ਬਸ।
ਦੋ ਦਿਨ ਰਹਿ ਪੋ, ਅਗਲੇ ਮਹੀਨੇ ਛੱਡ ਆਵਾਂਗੇ।
ਹੁਣ ਤਾਂ ਛੇਤੀ ਗੇੜਾ ਲੱਗ ਗਿਆ।
ਇਹ ਤਾਂ ਰਿੰਪੇ ਹੋਣਾ ਕਰਕੇ ਲੱਗ ਗਿਆ, ਨਹੀਂ ਕਿੱਥੇ ਲੱਗਣਾ ਸੀ।
ਗੋਡਾ ਬੀਬੀ ਕਹਿੰਦੀ ਗੋਡਾ ਨੂੰ ਲੋਟ ਅੱਗੇ ਬੱਸ ਚੜ ਜਾਂਦੀ।
ਹੁਣ ਤਾਂ
ਹੁਣ ਤਾਂ ਗੋਡੇ ਵੀ ਠੀਕ ਹੋ ਗਏ, ਹੁਣ ਤਾਂ ਬੱਸ ਚੜ ਕੇ ਆ ਜਾ ਕਰਿਓ।
ਹੁਣ ਕਿੱਥੇ, ਹੁਣ ਤਾਂ ਜਿਹੜਾ ਹੈਗਾ ਮੜ ਜਾ ਉਹਨੂੰ ਵੀ ਹਿਲਾ ਲੂੰ ਮੜ।
ਗੋਡੇ ਕਰਕੇ ਲੈ ਮੇਰੇ ਲੈ ਕੇ ਜਾ।
ਮੱਤ ਮਾਰੀ ਜਾਂਦੀ ਆ ਬੰਦੇ ਦੀ, ਇੱਕ ਦੁਖਣ ਲੱਗ ਜੇ ਹਨਾ ਬੰਦੇ ਦਾ।
ਗੱਡੀ 'ਚ ਰੱਖ।
ਬਹੁਤ ਔਖਾ ਬਈ।
ਮਾਮਾ ਜੀ।
ਕੁਝ ਵੀ ਦੁਖੇ ਬੰਦੇ ਦਾ ਹਨਾ, ਔਖਾ ਹੀ ਆ।
ਦਰਦ।
ਤਾਂ ਬੁਖਾਰ ਚੜ ਜੇ ਇੱਕ ਦਿਨ, ਫੇਰ ਨੀ ਹਫਤਾ ਲੋਟ ਆਉਂਦਾ।
ਨਾ।
ਚਲ ਠੀਕ ਹੈ ਵੀ।
ਨਹੀਂ।
ਬੁਖਾਰ ਤੋੜ ਲਾਉਂਦਾ, ਤੰਗ ਕਰਦਾ।
ਬੁਖਾਰ ਆਪਾਂ ਪੂਰਾ ਚੜ੍ਹਦੇ ਨਾ ਦਿੰਦੇ।
ਚੜ੍ਹਨ ਨਹੀਂ ਦਿੰਦੇ।
ਬਸ।
ਪਹਿਲਾਂ ਹੀ ਰੋਕ ਲੈਂਦੇ ਤਾਈਓ ਆਪਾਂ ਨੂੰ ਨੁਕਸਾਨ ਜ਼ਿਆਦਾ ਕਰਦਾ।
ਲਿਫਾਫੇ 'ਚ ਪਾ ਦਿੰਦੀ ਆ ਭਾਬੀ ਦੇ ਝੋਲੇ।
ਬਸ ਵਿੱਚ ਹੀ ਰੱਖ ਲੈਣਾ।
ਕਿੰਨੀਆਂ ਜੀ ਪਾ ਲੈਣੀ।
ਹੂੰ।
ਮੇਰੇ ਕੋਲ ਖੇਸ ਹੈ ਨਹੀਂ ਸੀਗਾ।
ਕਲਰ।
ਭਾਬੀ ਨੂੰ ਵੀ ਕਿਹਾ, ਮੈਂ ਕਿਹਾ ਖੇਸ ਭਾਬੀ ਤੋਂ ਲੈ ਲਾਂਗੇ, ਆਹੋ ਮੰਮੀ ਤੋਂ ਲੈ ਲਿਆ।
ਭਾਬੀ ਤਾਂ ਵਿਚਾਰੀ ਆਪ ਹੀ ਕਹੀ ਜਾਂਦੀ ਆ।
ਭਾਬੀ ਕਹਿੰਦੀ ਕਿ ਮੈਂ ਦੇ ਦੂੰ ਵਿਚਾਰੀ।
ਨਹੀਂ, ਹੈਗੇ ਹੈਗੇ ਦੀਦੀ, ਮੇਰੇ ਕੋਲ ਹੈਗੀ ਸੀ।
ਇਹ ਮੈਂ ਸਾਰੇ ਪੰਗੇ ਪਾਏ ਆ ਕੇਸਾਂ ਵਾਲੇ। ਪੰਗਾ ਪਤਾ ਕਿੱਥੋਂ ਪਿਆ?
ਸਾਡਾ ਤਾਂ ਨਹੀਂ ਸੀ ਕੋਈ ਡੋਲੂ ਇੱਥੇ।
ਮੇਰਾ ਜਿਹੜਾ ਖੇਸ ਸੀ ਨਾ ਛੋਟਾ ਸੀਗਾ, ਜੇ ਸਿਰ ਢੱਕਦੇ ਸੀ ਤਾਂ ਪੈਰ ਨੰਗੇ ਰਹਿੰਦੇ, ਜੇ ਪੈਰ ਢੱਕਦੇ ਸਿਰ। ਮੈਂ ਉੱਥੇ ਜਾ ਕੇ ਕਹਿਤਾ।
ਫੋਨ ਕਰ ਦੇਣਾ ਸੀ ਦੀ।
ਚੱਲ ਕੋਈ ਨਾ, ਫੇਰ ਲਿਆਵਾਂਗੇ ਹੁਣ ਭਾਬੀ ਕੋਲੋਂ। ਬਹੁਤ ਵਧੀਆ ਲੱਗਾ, ਟਾਈਮ ਘੱਟ ਆ ਪਰ।
ਟਾਈਮ ਦੀ ਫਿਰ ਪਰਸੋਂ ਹੋ ਗਈ।
ਹਾਂ, ਮਜਬੂਰੀਆਂ ਨੇ।
ਥੋੜਾ ਜਿਹਾ ਇਹਨੂੰ ਨੂੰ ਆਇਆ ਤਾਂ।
ਆ ਗਿੱਲੀਆਂ ਹੋ ਗਈਆਂ।
ਹੈ?
ਸੀਖਾਂ ਗਿੱਲੀਆਂ ਹੋ ਗਈਆਂ।
ਹੋਰ।
ਖੜਦੀ ਹੁਣ।
ਦੇਖੋ ਹੁਣ ਜੇ ਤਾਂ ਕੋਈ ਮੱਝਾਂ ਬੰਨ੍ਹਣ ਨਾਲ ਮਿਲ ਜਾਏ, ਫਿਰ ਖੜ ਜਾਣਗੇ।
ਹਾਂ।
ਤੁਸੀਂ ਤਾਂ ਹੁਣ ਆਰਾਮ ਕਰੋਗੇ ਨਾ?
ਹੁਣ ਅਸੀਂ ਘੰਟਾ ਕੇ ਬਹਿ ਜਾਂਗੇ।
ਫਿਰ ਭਾਂਡੇ ਧੋਣੇ ਪੈਣਗੇ।
ਨਹੀਂ ਧੋਤੇ, ਬਸ ਥੋੜੇ ਹੀ ਰਹਿ ਗਏ। ਭਾਂਡੇ ਵੀ ਤਾਂ ਕਰਮ ਵਾਲਿਆਂ ਦੇ ਹੁੰਦੇ ਆ।
ਹੂੰ।
ਕਰਮ ਵਾਲਿਆਂ ਦੇ ਬੰਦੇ ਹੋਣਗੇ ਤਾਂ ਹੀ ਆਉਣਗੇ।
ਇਹ ਤਾਂ ਮਿੰਟ ਲਾਉਣਾ ਇਹਨੇ।
ਖੜਨੀ ਹੁੰਦਾ ਧੁੱਪੇ ਤਾਂ।
ਕੀ ਰੈਂਪੇ ਨੇ?
ਕੰਮ ਕੰਮ ਨੂੰ ਤਾਂ ਮਿੰਟ ਲਾਉਣਾ ਮੈਂ ਕਹਿੰਦੇ।
ਮੈਂ ਕਿਹਨੇ, ਬੀਬੀ ਨੇ ਕਿ ਮੈਂ?
ਇਹ ਦੋਨੇ।
ਤੇਰੀ ਗੱਲ ਆ, ਦੋਨੇ ਇੱਕੋ ਜਿਹੇ ਹੋ। ਆ, ਮੈਂ ਬਸ ਮਾੜਾ ਜਿਹਾ ਹੋਆ, ਮੇਰੇ ਤੋਂ ਨਹੀਂ ਕੰਮ ਕਰ ਹੁੰਦਾ ਹੈਗਾ। ਇਹ ਵਧੀਆ ਦੱਸ ਕੇ ਬਹਾਨਾ ਆਪਦਾ ਪੱਖ ਪੂਰ ਲਓ ਆਪ ਹੀ ਵੀ ਕੰਮ ਨਹੀਂ ਹੁੰਦਾ। ਇਹ ਕਿਹੋ ਨਾ ਭਾਈ ਕੋਈ ਮੈਨੂੰ ਹੈ ਵੀ ਮੈਨੂੰ ਕੋਈ ਕਿਹੋ ਨਾ, ਮੇਰੇ ਤੋਂ ਹੁੰਦਾ ਨਹੀਂ, ਪਹਿਲਾਂ ਹੀ ਆਪ ਹੀ ਕਹਿ ਦੋ।
ਗੋਡਿਆਂ ਵਾਲੇ ਕੰਮ ਤਾਂ ਬਾਹਲੀ ਖੁਸ਼ੀ ਹੁੰਦੀ।
ਚਲੋ ਠੀਕ ਹੈ ਫਿਰ।
ਠੀਕ ਹੈ, ਠੀਕ ਹੈ।
ਚੰਗਾ ਜੀ।
ਹੁਣ ਤਾਂ ਉਹ ਗੇੜਾ ਕਢਾ ਕੇ ਲਿਆਉਣਾ ਸੀ, ਗੇੜਾ ਰਹਿ ਗਿਆ ਫੇਰ।
ਫੇਰ ਆ ਜਾਣਗੇ।
ਹੈਂ?
ਮੈਂ ਕਿਹਾ ਥੋੜਾ ਗੇੜਾ ਕਢਾ ਕੇ ਲਿਆਉਣਾ ਸੀ।
ਗੇੜਾ ਹੁਣ ਅਗਲੀ ਵਾਰੀ ਕੱਢਾਂਗੇ।
ਹੈ
ਅਗਲੀ ਵਾਰੀ ਪੱਕਾ।
ਅਗਲੀ ਵਾਰੀ।
ਅਗਲੀ ਵਾਰੀ ਫਿਰ ਐਂ ਕਰਿਓ, ਰਾਤ ਦਾ ਲਾ ਕੇ ਆਇਓ ਪ੍ਰੋਗਰਾਮ।
ਸ਼ਨੀਵਾਰ ਨੂੰ ਆਇਓ, ਅੰਦਰ ਦੇਖਣੀ ਫੈਕਟਰੀ।
ਸ਼ਨੀਵਾਰ ਨੂੰ ਆਇਓ, ਪਹੁੰਚਿਓ ਛੇਤੀ।
ਕਿੰਨੇ ਵਜੇ? ਅੱਛਾ,
ਤੁਸੀਂ ਗਿਆਰਾਂ ਵਜੇ ਤੱਕ ਪਹੁੰਚਣਾ ਹਰ ਹਾਲ 'ਚ,
ਫੇਰ ਐਂਟਰੀ ਹੋ।
ਗਿਆਰਾਂ ਵਜੇ ਤੱਕ।
ਫਿਰ ਐਂਟਰੀ ਹੋਊ।
ਗਿਆਰਾਂ ਅੱਜ ਨਹੀਂ ਨਹੀਂ ਪਹਿਲਾਂ ਹੀ ਆ ਜਾਣਾ ਆ, ਆਉਂਦੇ ਮਹੀਨੇ ਆ ਜਾਣਾ ਇਹਨਾਂ ਨੇ।
ਸਾਲ ਨੂੰ ਉਹ ਸਾਲ ਤੱਕ ਆਉਣਾ ਇਹਨਾਂ ਨੇ। ਲੈ ਪਹਿਲਾਂ ਕਿੱਥੋਂ ਦੇਖ ਲੈ ਜਾ।
ਸੁਖਮਨ ਆ ਰੱਖੇ
ਆ ਜਾਣਾ।
ਅਮਨਦੀਪ ਖੋਲ ਦੇ।
ਆ ਦੇਖੋ ਹਾਂ,
ਫੈਕਟਰੀ ਦਿਖਾ ਕੇ ਲਿਆਵਾਂਗੇ ਅੰਦਰੋਂ, ਨਾਲੇ ਆਪਾਂ ਚੱਲ ਕੇ ਆਵਾਂਗੇ ਇੱਧਰ ਉਹ ਸੁਲਤਾਨਪੁਰ ਲੋਧੀ, ਗੋਇੰਦਵਾਲ ਸਾਹਿਬ, ਸਾਰੇ ਮੱਥਾ ਟੇਕ ਕੇ ਆਵਾਂਗੇ ਆਲੇ ਦੁਆਲੇ।
ਇਹ ਵੀ ਠੀਕ ਆ। ਫਿਰ ਹੁਣ ਪੱਕਾ ਵੱਡਾ ਟਾਈਮ ਥੋੜ੍ਹਾ ਵੱਧ ਰੱਖੀਏ।
ਨਹੀਂ, ਤੁਸੀਂ ਤਾਂ ਕਰਨਾ ਹੀ ਨਹੀਂ।
ਹਾਂਜੀ।
ਨਾ ਕਰਾਂਗੇ, ਪੱਕਾ ਕਰਾਂਗੇ।
ਇਹਨੇ ਕਰ ਲੈਣਾ
ਰੱਖਦਾ।
ਬਾਬਾ ਰੱਖਦਾ ਕਿੱਥੇ ਰੱਖਿਆ?
ਜੀ, ਕਰ ਲੈਣਾ।
ਪਿੱਛੇ।
ਦੋ ਬੋਤਲਾਂ ਡਿੱਗੀ ਜਾਓ।
ਡਿੱਗੀ ਚ ਉਹਨੂੰ ਕਹਿੰਦਾ ਮੈਂ ਜਮਾ ਹੀ ਪੀੜੇ ਕੀਤੇ ਪਏ ਹੈਗੇ। ਅੱਛਾ,
ਆ ਥੋੜਾ ਹੀ ਪਾਉਣਾ ਪੈਣਾ ਇਹ ਬਾਹਲਾ ਨਾ ਪਾਣੀ।
ਹਾਂ ਹਾਂ, ਠੀਕ ਆ ਠੀਕ ਆ ਵੀਰੇ।
ਹਾਂ, ਪਹਿਲਾਂ ਥੋੜਾ ਪਾ ਕੇ ਦੇਖ ਲਈ, ਉਹ ਤੋਂ ਬਾਅਦ ਜੇ ਲੋੜ ਪਈ ਤਾਂ ਚਮਚਾ ਕੁ ਹੋਰ ਪਾ ਲਈ, ਨਹੀਂ ਉਹਦੇ ਨਾਲ ਹੀ ਬਣ ਜਾਣਾ।
ਓਕੇ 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 ਓਕੇ,
ਹਾਂ, ਚੰਗਾ ਜੀ, ਸਤਿ ਸ਼੍ਰੀ ਅਕਾਲ।
ਓਕੇ ਓਕੇ, ਸਤਿ ਸ਼੍ਰੀ ਅਕਾਲ।
ਠੀਕ ਆ ਜੀ, ਠੀਕ ਆ, ਠੀਕ ਆ ਵੀਰੇ, ਠੀਕ ਆ ਸੁਖਮਨ, ਠੀਕ ਆ ਭਾਬੀ।
ਓਕੇ।
ਤੁਹਾਨੂੰ ਰਾਤ ਡੋਲੂ ਲੈ ਲਿਆ ਇਹਨਾਂ ਨੇ।
ਹਾਂ ਹਾਂ ਸਾਹਿਬ, ਉੱਥੇ ਇੱਕ ਮਿੰਟ, ਉੱਥੇ ਤਾਂ ਨਹੀਂ ਪਏ ਹੈਗੇ, ਦੇਖੀ ਟੇਬਲ ਤੇ ਦੇਖ ਭੱਜ ਕੇ ਜਾ ਕੇ, ਫਿਰ ਫੋਨ ਨਹੀਂ ਚੱਕ ਨਹੀਂ ਮੇਰਾ ਫੋਨ ਤਾਂ ਹੈਗਾ ਮੇਰੇ ਕੋਲ। ਚੱਲ।
ਇਹਨੇ ਦਿੱਤਾ।
ਮੇਰਾ ਫੋਨ ਚੱਕ ਲੈ। ਨਹੀਂ ਡੋਲੂ ਉਹਨਾਂ ਦੇ ਤੁਹਾਨੂੰ ਤੁਹਾਨੂੰ ਫੜਾਏ ਸੀ।